ਜ਼ਿਆਦਾ ਦੇਰ ਥੋੜੀ ਲਾਈ, ਕੰਮ ਸਾਰੇ ਨਾਲ। ਲਓ ਜੀ, ਲਓ ਮੇਰੇ ਦੋਸਤੋ, ਤੇ ਨਿਮਰਤ ਦਾ ਫੋਨ ਆ ਗਿਆ ਤੇ ਨਾਲੇ ਮੈਂ ਕਿਚਨ 'ਚ ਕੰਮ ਵੀ ਕਰ ਰਹੀ ਹਾਂ ਤੇ ਨਿਮਰਤ ਦਾ ਫੋਨ ਸੁਣ ਰਹੀ ਹਾਂ। ਨਿਮਰਤ ਬੋਲੋ, ਹੈਲੋ ਗਾਇਸ।
Hello guys.
ਕੀ ਕਰਦੇ ਹੋ ਤੁਸੀਂ, ਦੱਸੋ ਗਾਇਸ ਨੂੰ।
ਮੈਂ ਮੇਰਾ ਆਪਣਾ ਟੋਏ ਦਵਾ ਰਹੀ ਸੀ।
ਹਾਂ, ਇਹ ਨਾ ਅੱਜ ਭਾਲੂ ਬਣੀ ਹੋਈ ਹੈ, ਗਾਇਸ ਨੂੰ ਉਹ ਵੀ ਦਿਖਾ ਦੇ।
ਆ ਦੇਖੋ।
ਲਓ ਗਾਇਸ, ਦੇਖ ਲਓ, ਇਹਨੇ ਨਾ ਅੱਜ ਇਹਨਾਂ ਨੇ ਅੱਜ ਦੂਸਰੇ ਕੱਪੜੇ, ਗਰਮ ਕੱਪੜੇ, ਅੱਜ ਨੇ ਇੰਡੀਆ ਦੇ ਕੱਪੜੇ ਪਾਏ ਹੋਏ ਆ। ਵੈਸੇ ਇਹ ਇੰਡੀਆ ਦੇ ਕੱਪੜੇ ਪਾਉਂਦੇ ਨਹੀਂ, ਇਹਦੀ ਮਾਸੀ ਬਾਹਰ ਗਏ ਹੋਏ ਆ, ਕੱਪੜੇ ਇਹਨਾਂ ਦੇ ਸਾਰੇ ਬਾਹਰ ਤੋਂ ਆਉਂਦੇ ਆ। ਤੇ ਅੱਜ ਮੈਂ ਵੀ ਇਦਾਂ ਦੀ ਉਹ ਪਾਈ ਹੋਈ ਆ, ਦੇਖੋ ਇਦਾਂ ਦੀ ਆਹ ਫਰ ਫਰ ਵਾਲੀ ਨਹੀਂ ਹੁੰਦੀ ਆਹ, ਤੇ ਇਹਨੂੰ ਇਹ ਭਾਲੂ ਵਾਲੀ ਡਰੈਸ ਕਹਿੰਦੇ ਆ। ਸੋ ਨਾਲੇ ਬੱਚਿਆਂ ਨਾਲ ਆਪਾਂ ਇੰਜੋਏ ਕਰਦੇ ਆ ਤੇ ਨਾਲੇ ਇਹਨਾਂ ਦੇ ਟੋਏ ਦਿਖਾ ਦਿਓ ਆਪਣੇ।
ਔਰ ਆ ਵੀ ਇੰਡੀਆ ਦੇ ਮੇਰੇ ਸੂਟ ਐਂਡ ਆ ਐਂਡ ਉਹ ਵਾਲੀ ਫਰੋਕ ਪਤਾ ਨਹੀਂ ਕਿੱਥੇ ਹੈ।
ਐਂਡ
ਐਂਡ ਉਹ ਵਾਲੀ frock, suit and
oh my God, and ਤੇਰੀ ਐਂਡ। ਚਲੋ ਦੋਸਤੋ, ਇਹਦਾ ਤਾਂ ਗੱਲਾਂ ਮੁੱਕਣੀਆਂ ਨਹੀਂ ਹੈਗੀਆਂ, ਵਲੌਗ ਆਪਣਾ ਬਹੁਤ ਵੱਡਾ ਹੋਣਾ। ਤੇ ਕੱਪੜੇ ਵੀ ਦਿਖਾਉਣ ਲੱਗ ਗਈ ਸੀ ਨਿਮਰਤ, ਇਸ ਕਰਕੇ ਇੰਡੀਆ ਦੇ ਕੱਪੜੇ ਜਾਂ ਪਾਰਟੀ ਵੇਅਰ ਸੂਟ ਉਹਦੇ ਸਾਰਾ ਇੰਡੀਆ ਦੇ ਹੁੰਦੇ ਆ, ਬਾਕੀ ਸਾਰੇ ਜੱਦੀ ਇਹ ਬਰਥ ਹੋਇਆ, ਕਰਮਾ ਕਰਮ ਹੁੰਦੇ ਆਪਣੇ ਆਪਣੇ। ਮਾਸੀ ਹੈਗੀ ਆ ਉੱਥੇ ਭੇਜ ਦਿੰਦੇ ਆ, ਮਾਸੀ ਬਹੁਤ ਦਿਲਦਾਰ ਆ ਬਈ। ਹਰੇਕ ਦੀ ਮਾਸੀ ਇੱਕ ਜੈਸੀ ਨਹੀਂ ਹੁੰਦੀ, ਨਹੀਂ ਹੁੰਦੀ ਨਾ, ਠੀਕ ਹੈ ਬਈ, ਵੀ ਦਿਲ ਹੋਣਾ ਚਾਹੀਦਾ, ਬਜਟ ਹੋਣਾ ਚਾਹੀਦਾ। ਤਾਂ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੋਈ ਆ ਤੇ ਬੱਚੇ ਕੋ ਕੱਪੜੇ ਬੇਸ਼ੁਮਾਰ ਹੈ। ਲਓ ਹੁਣ ਆਪਾਂ ਦੀਦੀ ਕਿਚਨ ਚ ਆਏਗੀ, ਦੀਦੀ ਨੂੰ ਆਪਾਂ ਰੋਟੀ ਪਕਾਉਣ ਲਾਉਂਦੇ ਆ, ਠੀਕ ਆ।
ਸੋ ਦੋਸਤੋ, ਮੈਂ ਇੱਕ ਵਾਰੀ ਮੱਖਣ ਚੈੱਕ ਕਰ ਲਵਾਂ ਕਿ ਹੋ ਗਿਆ। ਹਾਂ, ਨਿਕਲ ਗਿਆ ਬਸ। ਥੋੜਾ ਜਿਹਾ ਹੋਰ ਗੇੜਾ ਦੇ ਦਿੰਦੇ ਆ। ਤੇ ਹੁਣ ਆਪਾਂ ਲੱਗੇ ਆ ਮੱਕੀ ਦੀ ਰੋਟੀ ਪਕਾਉਣ। ਆਟਾ ਮੈਂ ਪਾ ਲਿਆ ਹੈ ਔਰ ਮੇਥੇ ਮੈਂ ਕੱਟ ਕੇ ਰੱਖੇ ਹੋਏ, ਦੇਖੋ, ਇਹਨੂੰ ਮੈਂ ਵਾਸ਼ ਕਰਕੇ ਲਿਆਉਣੀ ਆ ਤੇ ਆਦਾ ਮਿਰਚਾਂ ਮੈਂ ਗ੍ਰਾਈਂਡ ਕਰਕੇ ਪਾਉਂਦੀ ਹੁੰਦੀ ਤੇ ਵਧੀਆ ਲੱਗਦਾ ਹੁੰਦਾ। ਦੀਦੀ ਨੂੰ ਸਾਰੀ ਰੈਡੀ ਕਰਕੇ ਦਊਂਗੀ। ਮੈਂ ਇਹ ਆਦਾ ਮਿਰਚ ਗ੍ਰਾਈਂਡ ਕਰ ਲਿਆ ਤੇ ਮੱਕੀ ਦੇ ਆਟੇ 'ਚ ਪਾ ਕੇ ਉਹ 'ਚ ਮਿਕਸਚਰ ਤਿਆਰ ਕਰਕੇ ਦੀਦੀ ਨੂੰ ਰੈਡੀ ਕਰਕੇ ਦਿੰਦੇ ਆ। ਮੈਨੂੰ ਸੱਚੀ ਮੁੱਚੀ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਥੋੜਾ ਜਿਹਾ ਇੱਥੇ ਤੱਕ ਇੱਥੇ ਤੱਕ ਆ ਜਾਂਦਾ, ਫਿਰ ਜਦੋਂ ਐਦਾਂ ਦਾ ਕਰਦੇ ਨਾ ਫਿਰ ਟੁੱਟ ਜਾਂਦੀ ਆ। ਨਾਲੇ ਆਪਣੀ ਸਬਜ਼ੀ ਵੀ ਬਣ ਰਹੀ, ਨਾਲੇ ਆਪਣਾ ਮੱਖਣ ਵੀ ਬਣ ਗਿਆ। ਸਾਰਾ ਤੁਹਾਨੂੰ ਅੱਜ ਤੁਹਾਡੇ ਨਾਲ ਕੰਮ ਸ਼ੇਅਰ ਕਰਾਂਗੀ। ਗਾਇਜ਼ ਦੇਖੋ, ਮੈਂ ਮਧਾਣੀ ਵੀ ਪੋਚ ਲੈਣੀ ਆ। ਦੇਖ, ਆ ਦੇਖੋ, ਇੱਧਰ ਦੇਖੋ, ਦੀਦੀ ਮੇਰੀ ਮੱਕੀ ਰੋਟੀ ਬਣਾ ਰਹੀ ਆ। ਗਾਇਜ਼, ਉਹ ਮੂਡ ਨਹੀਂ ਸੀ ਵੈਸੇ, ਉਹ ਬਹੁਤ ਜ਼ਬਰਦਸਤੀ ਵਾਲਾ ਕੰਮ ਹੋ ਰਿਹਾ ਅੱਜ। ਤੇ ਵੈਸੇ ਮੱਕੀ ਦੀ ਰੋਟੀ ਬਹੁਤ ਸੋਹਣੀ ਮੇਰੀ ਦੀਦੀ ਬਣਾ ਲੈਂਦੇ, ਦੇਖੋ। ਤੇ ਉਧਰ ਮੱਕੀ ਦੀ ਰੋਟੀ ਬਣ ਰਹੀ ਆ, ਆਲੂ ਮਟਰ ਦੀ ਸਬਜ਼ੀ ਸਾਡੀ ਰੈਡੀ ਹੋ ਚੁੱਕੀ ਆ, ਚਾਹ ਵੀ ਮੇਰੀ ਬਣ ਚੁੱਕੀ ਆ। ਮੈਂ ਫਟਾਫਟ ਮੱਖਣ ਕੱਢਣਾ। ਸੋ ਮੈਂ ਆਪਣੀ ਦੀਦੀ ਨੂੰ ਕਹਿ ਰਹੀ ਸੀ ਕਿ ਮੈਂ ਦੱਸ ਦਵਾਂ ਗਾਇਜ਼ ਨੂੰ ਕਿ ਮੈਂ ਮੱਖਣ ਵੀ ਬਣਾ ਲੈਂਦੀ ਆ। ਆਹ ਦੇਖੋ, ਆਹ ਦੇਖੋ, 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 ਹਨਾ, ਮੈਂ ਇਹਨੂੰ ਬੜੇ ਆਰਾਮ ਨਾਲ ਲੱਗੀ, ਮੈਂ ਮਤਲਬ ਛੱਡਣਾ ਨਹੀਂ ਹੈਗਾ ਕੁਝ ਲੱਗਿਆ ਹੋਇਆ ਮੱਖਣ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਅਸੀਂ ਸਾਰੇ ਕੰਮ ਹੁਣ ਵੀ ਅਸੀਂ ਕਰ ਰਹੇ, ਮਤਲਬ ਮੇਰੇ ਕਹਿਣ ਦਾ ਮਤਲਬ ਹੈਗਾ ਏ ਕਿ ਮੈਂ ਦੇਸੀ ਘੀ ਅਸੀਂ ਨਹੀਂ ਲਿਆਂਦਾ, ਅਸੀਂ ਅੱਜ ਤੱਕ ਦੇਸੀ ਘੀ ਰੈਡੀਮੇਡ ਨਹੀਂ ਲਿਆਂਦਾ, ਆਪਾਂ ਦੁੱਧ ਹੀ ਜ਼ਿਆਦਾ ਲੈ ਲੈਂਦੇ ਹੁੰਦੇ ਆ ਤੇ ਉਹ ਚੋਂ ਮਲਾਈ ਉਤਰ ਜਾਂਦੀ ਆ, ਹਨਾ, ਮਲਾਈ ਤੋਂ ਫਿਰ ਆਪਾਂ ਇਕੱਠੀ ਕਰ ਲੈਂਦੇ ਆ, ਫਿਰ ਆਪਾਂ ਮਧਾਣੀ ਲਾ ਲੈਂਦੇ ਆ, ਜਿਵੇਂ ਅੱਜ ਲਾ ਲਈ। ਤੇ ਮੱਖਣ ਵੀ ਬਣ ਗਿਆ, ਦੇਖੋ, ਆਹ ਦੇਖੋ ਮੱਖਣ ਵੀ ਸਾਡਾ, ਦੇਖ ਲਓ, ਆਹ ਦੇਖੋ, ਇਹ ਮੈਂ ਸਾਰਾ ਇਹਦੇ ਚੋਂ ਕੱਢਣਾ, ਠੀਕ ਆ। ਫਿਰ ਜਿੰਨਾ ਕੁ ਮੈਨੂੰ ਯੂਜ਼ ਕਰਨਾ, ਹੁਣ ਜਿਵੇਂ ਰੋਟੀ ਬਣ ਰਹੀ ਆ, ਖਾਵਾਂਗੇ ਤਾਂ ਦੇਖੋ ਮੱਖਣ ਨਾਲੇ, ਹਨਾ ਦੀਦੀ, ਹਨਾ, ਮੱਖਣ ਨਾਲੇ ਖਾਣੀ ਆ। ਹੁਣ ਲੱਸੀ ਤਾਂ ਪੀਣੀ ਨਹੀਂ ਹੈਗੀ ਕਿਉਂਕਿ ਠੰਡ ਬਹੁਤ ਆ, ਤੇ ਜਿੰਨਾ ਕੁ ਮੈਨੂੰ ਜ਼ਰੂਰਤ ਆ ਉਨਾ ਕੁ ਮੱਖਣ ਰੱਖ ਲੈਣਾ, ਬਾਕੀ ਮੈਂ ਸਾਰਾ ਇਹਦੇ ਵਿੱਚ ਇਹ ਫਰਾਈ ਪੈਨ 'ਚ ਮੈਂ ਤਾਂ ਹੀ ਕੱਢ ਰਹੀ ਆ ਕਿ ਮੈਂ ਸਾਰਾ ਇਹ ਗਰਮ ਕਰ ਲੈਣਾ, ਫਿਰ ਇਹਦਾ ਦੇਸੀ ਘੀ ਬਣ ਜਾਣਾ। ਫਿਰ ਜਿਵੇਂ ਹੁਣ ਦੇਸੀ ਘੀ ਦੇ ਨਾਲ ਰੋਟੀਆਂ ਰੱਡ ਰਹੀਆਂ, ਉੱਦਾਂ ਕੰਮ ਆ ਜਾਂਦਾ ਹੈ, ਔਰ ਜਿਵੇਂ ਮੈਂ ਤੜਕਾ ਲਾਇਆ ਉਹਦੇ ਵਿੱਚ ਕੰਮ ਆ ਜਾਂਦਾ ਹੈ। ਆਪਾਂ ਰਿਫਾਈਨਡ ਵੀ ਨਹੀਂ ਯੂਜ਼ ਕਰਦੇ, ਆਪਾਂ ਘਰ ਦਾ ਦੇਸੀ ਘੀ ਯੂਜ਼ ਕਰਦੇ ਆ। ਇੰਨਾ ਗਲਾ ਫਾੜ ਕੇ ਮੈਂ ਤੁਹਾਨੂੰ ਦੱਸ ਰਹੀ ਹਾਂ, ਕੁਝ ਸਮਝ ਲਿਆ ਕਰੋ, ਠੀਕ ਆ, ਕਿ ਅਸੀਂ ਸਾਰੇ ਕੰਮ ਕਰ ਲੈਂਦੇ ਹੁੰਦੇ ਆ। ਸੋ ਮੈਂ ਹੁਣ ਇਹ ਸਾਰਾ ਕੱਟ ਕੇ ਫਿਰ ਮਿਲਦੀ ਆ ਤੁਹਾਨੂੰ। ਫਿਰ ਹੁਣ ਜੇ ਮੈਂ ਇੱਦਾਂ ਵੀਡੀਓ ਬਣਾਏਗੀ ਤਾਂ ਕੰਮ ਕਿੱਦਾਂ ਹੋਊਗੇ, ਠੀਕ ਆ ਜੀ, ਥੋੜ੍ਹੀ ਦੇਰ ਤੱਕ ਮਿਲਦੇ ਆ।
ਦੋਸਤੋ, ਸਬਜ਼ੀ ਮੇਰੀ ਬਣ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆਲੂ ਮਟਰ ਦੀ ਸਬਜ਼ੀ ਬਹੁਤ ਟੇਸਟੀ ਬਣੀ ਹੈ। ਤੇ ਮੇਰੀ ਇਹ ਚਾਹ ਵੀ ਬਣ ਚੁੱਕੀ ਆ, ਇਹਨੂੰ ਮੈਂ ਪੁਣਨਾ ਹੈ ਤੇ ਚਾਹ ਪਾਉਣੀ ਮੈਂ ਲੱਭ ਰਹੀ ਹਾਂ। ਤੇ ਦੀਦੀ ਨੇ ਰੋਟੀਆਂ ਵੀ ਬਣਾ ਰਹੀ ਆ, ਦੇਖੋ, ਆ ਦੇਖੋ, ਦੀਦੀ ਮੇਰੀ ਰੋਟੀਆਂ ਬਣਾ ਰਹੀ ਆ। ਅਸੀਂ ਇਕੱਠੇ ਬੈਠ ਕੇ ਖਾਵਾਂਗੇ। ਔਰ ਜਿਹੜਾ ਮੈਂ ਮੱਖਣ ਬਣਾਇਆ ਸੀ ਉਹ ਮੈਂ ਇੱਧਰ ਧਰਤਾ, ਸਿਮ ਕਰਕੇ ਧਰਤਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੱਖਣ ਮਲਾਈ ਜਿਹੜੀ ਉਹ ਡਾਇਰੈਕਟ ਵੀ ਆਪਾਂ ਧਰ ਸਕਦੇ ਆ, ਹਨਾ ਹਨਾ ਦੀਦੀ? ਪਰ ਮੈਨੂੰ ਥੋੜ੍ਹਾ ਕੰਮ ਜ਼ਿਆਦਾ ਕਰਨਾ ਹੁੰਦਾ ਨਾ, ਮੈਨੂੰ ਵਧਾ ਕੇ ਕੰਮ ਕਰਨਾ ਹੁੰਦਾ ਹੈ। ਆ ਹੁਣ
ਇਹਦੇ ਨਾਲ ਘੱਟ ਲੱਗਦਾ ਭਾਂਡਿਆਂ ਨੂੰ।
ਇਹ ਇਹ ਘੱਟ ਲੱਗਦਾ, ਉਹ ਜ਼ਿਆਦਾ ਜਲਦਾ ਨਾ।
ਹੂੰ, ਘੱਟ ਉਹ ਜ਼ਿਆਦਾ ਜਲਦਾ।
ਹਾਂ, ਉਹ ਪਤਾ ਕੀ ਹੈ, ਫਿਰ ਉਹ ਭਾਂਡਾ ਵੀ ਸੜ ਜਾਂਦਾ, ਇਹਦੇ ਨਾਲ ਇਹਦੇ 'ਚ ਮੈਨੂੰ ਮੱਖਣ ਦੀ ਵੀ ਜ਼ਰੂਰਤ ਪੈਂਦੀ ਹੈ ਨਾ, ਮੈਨੂੰ ਫਿਰ ਆਪਣਾ ਕੋਲੈਸਟਰੋਲ ਵੀ ਵਧਾਉਣਾ ਹੁੰਦਾ ਨਾ ਥੋੜ੍ਹਾ ਜਿਹਾ, ਹੈ ਨਾ। ਫਿਰ ਮੱਖਣ ਖਾਣਾ, ਜਿਹੜਾ ਮੈਂ ਖਾਣਾ ਮੱਖਣ ਆ, ਦੇਖੋ ਮੈਂ ਆ ਰੱਖ ਲਿਆ ਹੈਂ। ਤੇ ਕਈ ਚੀਜ਼ਾਂ ਹੋ ਜਾਂਦੀਆਂ, ਤੁਸੀਂ ਸਿੱਧਾ ਮਲਾਈ ਨੂੰ ਵੀ ਗਰਮ ਕਰ ਸਕਦੇ ਹੋ। ਔਰ ਤੁਸੀਂ ਇੱਦਾਂ ਮੈਨੂੰ ਥੋੜ੍ਹਾ ਕਹਿਣ ਦਾ ਮਤਲਬ ਮੈਨੂੰ ਕੰਮ ਵਧਾਉਣਾ ਹੁੰਦਾ ਨਾ, ਵੀ ਲੈ ਮੈਂ ਮਧਾਣੀ ਵੀ ਕਰਾਂ, ਮੈਂ ਪਤੀਲਾ ਵੀ ਉਹ ਕਰਾਂ, ਵੀ ਮੈਂ ਭਾਂਡੇ ਮਾਂਜੀ ਜਾਵਾਂ, ਉਹ ਫਿਰ ਕੰਮ ਵੀ ਤਾਂ ਭਾਈ ਕੋਈ ਕਰਨਾ, ਹਨਾ ਤੇ ਹਨਾ, ਕੰਮ ਵੀ ਤਾਂ ਕੋਈ ਕਰਨਾ। ਹੁਣ ਟਾਈਮ ਪਾਸ ਫੋਨ ਬੰਦਾ ਕਿੰਨਾ ਕੁ ਚਲਾਈ ਜਾਊਗਾ, ਹਨਾ। ਇਸ ਕਰਕੇ ਇੱਕ ਦੋ ਘੰਟਾ ਤਾਂ ਮੈਂ ਇੱਦਾਂ ਇੱਥੇ ਵੇਸਟ ਕਰ ਦਿੰਦੀ ਹਾਂ ਆਪਣੇ। ਸੋ ਹੁਣ ਦੋਸਤੋ, ਹੁਣ ਮੈਂ ਲੱਗੀ ਹਾਂ, ਅਸੀਂ ਹੁਣ ਰੋਟੀ ਰੂਟੀ ਖਾ ਕੇ ਫੇਰ ਮਿਲਦੇ ਹਾਂ ਤੁਹਾਨੂੰ, ਠੀਕ ਆ। ਹੁਣ ਗੱਲਾਂ ਨਾਲ ਤਾਂ ਢਿੱਡ ਨਹੀਂ ਭਰਦੇ। ਦੀਦੀ ਨੂੰ ਠੰਡ ਬਹੁਤ ਲੱਗ ਰਹੀ ਹੈ, ਮੇਰਾ ਜੀ ਕਰਦਾ ਮੈਨੂੰ ਟੋਪੀ ਪਾ ਦੇਵਾਂ ਸਿਰ 'ਚ ਲਿਆ ਕੇ। ਲੱਗਦੀ ਹੈ ਨਾ ਠੰਡ? ਸੂਟਾਂ 'ਚ ਜ਼ਿਆਦਾ ਹੀ ਲੱਗਦੀ ਆ।
ਇੰਨੀ ਨਹੀਂ ਲੱਗਦੀ।
ਮੈਂ ਵੀ ਅੱਜ ਸੂਟ ਪਾਇਆ ਤਾਂ ਡਬਲ ਡਬਲ ਕਹਾਂ ਡਬਲ ਡਬਲ ਚੀਜ਼ਾਂ ਪਾਈਆਂ ਹੋਈਆਂ। ਸੋ ਮਿਲਦੇ ਆ ਥੋੜੀ ਦੇਰ ਤੱਕ। ਦੋਸਤੋ, ਕੰਮ ਤਾਂ ਦੇਖੋ ਸਾਰੇ ਹੋ ਗਏ, ਸਾਰੇ ਡਨ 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 ਕਰਤੇ। ਹੁਣ ਆਹ ਜਿਹੜੀ ਮੇਰੀ ਭੈਣ ਆ ਨਾ, ਹੈ ਪੈਸੇ ਖਰਚ ਕੇ ਆਣੇ ਆ, shopping ਕਰਵਾ ਕੇ ਲਿਆਉਣੀ ਆ, ਪਤਾ ਨਹੀਂ ਹੁਣ ਕਿਆ ਕਿਆ ਲੈਣਾ ਏ, ਹਨਾ। ਕਿੰਨੇ ਕੁ ਪੈਸੇ ਖਰਚਣੇ ਹੈਂ।
ਬਸ ਉਹ ਬਾਜ਼ਾਰ 'ਚ ਜਾ ਕੇ ਪਤਾ ਲੱਗੂਗਾ।
ਆਪਾਂ ਤਾਂ ਬਈ ਪਰਸ ਖਾਲੀ ਕਰਕੇ ਆਉਣਾ, ਸਾਰਾ ਪਰਸ ਖਾਲੀ ਕਰਕੇ ਆਉਣਾ, ਹਨਾ। ਆਪਾਂ ਤਾਂ ਖਾਲੀ ਕਰਕੇ ਆਉਣਾ। ਔਰ ਯਾਰ ਇੰਨੀ ਠੰਡ ਆ, ਮੈਂ ਕਿਹਾ ਚੱਲ ਰਹਿਣ ਦੇ, ਕੋਈ ਨਹੀਂ। ਕਹਿੰਦੀ ਨਾ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ ਹੈ। ਔਰ ਮੇਰੇ ਐਕਟਿਵਾ ਪਿੱਛੇ ਵੀ ਨਹੀਂ ਬੈਠਣਾ, ਹਨਾ
ਨਾ, ਬਿਲਕੁਲ ਵੀ ਨਹੀਂ।
ਹੈ। ਔਰ ਹੁਣ ਅਸੀਂ ਹੁਣ ਆਟੋ ਤਾਂ ਹੁਣ ਆਟੋ ਪਰ ਤਾਂ ਜਾਊਂਗੀ, ਹੁਣ ਤੁਰ ਕੇ ਤਾਂ ਮੈਂ ਜਾ ਨਹੀਂ ਲੱਗੀ, ਹਨਾ, ਠੀਕ ਆ।
ਨਾ।
ਹੁਣ ਧੁੱਪ ਥੋੜ੍ਹੀ ਜਿਹੀ, ਬਾਹਰ ਦਾ ਮੈਂ ਤੁਹਾਨੂੰ ਮੌਸਮ ਦਿਖਾ ਦਿੰਦੀ ਹਾਂ। ਆਹ ਦੇਖੋ, ਠੰਡੀ ਹਵਾ ਬਹੁਤ ਚੱਲ ਰਹੀ ਹੈ। ਤੇ ਮੈਂ ਆਹ ਮਫਲਰ ਜਿਹਾ ਬੰਨ੍ਹ ਕੇ ਜਾਂਦੀ ਹੁੰਦੀ ਹਾਂ ਬਾਹਰ, ਮੈਂ ਨਹੀਂ ਬਾਹਰ ਨਿਕਲਦੀ। ਹਾਏ ਰੱਬਾ, ਮੈਂ ਨਾ ਆਹ ਮਫਲਰ ਜਿਹਾ ਬੰਨ੍ਹ, ਲਓ ਜੀ ਆਪਾਂ ਮਫਲਰ ਬੰਨ੍ਹ ਲਈਏ, ਠੀਕ ਆ। ਆਹ ਦੇਖੋ, ਮੈਂ ਨਾ ਇੱਦਾਂ ਕਰਕੇ ਜਾਂਦੀ ਹੁੰਦੀ ਹਾਂ, ਇੱਦਾਂ ਕਰਕੇ ਨਾ, ਆਹ ਇੱਦਾਂ ਕਰਕੇ, ਇੱਦਾਂ ਜਿੱਦਾਂ ਕਰਕੇ ਨਾ, ਜੇ ਮੈਨੂੰ ਠੰਡ ਲੱਗ ਗਈ ਨਾ, ਹਨਾ ਹਨਾ ਦੇ ਹੈਂ, ਐਕਟਿਵਾ ਨਹੀਂ ਲੱਗਦੀ, ਐਕਟਿਵਾ ਨਹੀਂ ਲੱਗਦੀ, ਤੁਰ ਕੇ ਲੱਗੂਗੀ, ਹਨਾ। ਫਿਰ ਐਂ ਕਰਕੇ ਨਾ ਆਪਾਂ ਐਂ ਕਰਕੇ ਐਂ ਗੱਠ ਲੈ ਲੈਂਦੇ ਹਾਂ ਇੱਦਾਂ, ਹੈ ਬਸ।
ਨਾਲੇ ਗੁਰਦੁਆਰਾ ਸਾਹਿਬ ਮੱਥਾ ਵੀ ਤਾਂ ਟੇਕਣਾ, ਉੱਥੇ ਤੱਕ ਤਾਂ ਅਸੀਂ ਤੁਰ ਕੇ ਜਾਵਾਂਗੇ। ਲਓ ਜੀ, ਆਪਾਂ ਹੁਣ ਹੋ ਗਏ ਰੈਡੀ।
ਇੱਥੇ ਸੌਕਸ ਖੋਲਣੀਆਂ ਪੈਣੀਆਂ।
ਹੈਂ, ਹਾਏ ਸੱਸ ਕੋਲੇ ਬਣਿਆ, ਹਾਏ ਸੱਸ ਕੋਲੇ ਬਣਿਆ। ਲਓ ਜੀ, ਹੁਣ ਮੈਂ ਦਿਖਾ ਦਿੰਨੀ ਹਾਂ ਤੁਹਾਨੂੰ, ਹਨਾ? ਠੀਕ ਆ, ਸੋ ਨਾਈਸ। ਸੋ ਹਵਾ ਇੱਥੇ ਇੱਥੇ ਨਾ ਵੜ ਜੇ, ਡਬਲ ਡਬਲ ਲੇਅਰ ਕਰ ਲੈਂਦੇ ਆ। ਨਾ ਤਾਂ ਠੰਡ ਬਰਦਾਸ਼ਤ ਹੁੰਦੀ ਆ, ਨਾ ਗਰਮੀ ਬਰਦਾਸ਼ਤ ਹੁੰਦੀ ਆ। ਤੇ ਹੁਣ ਆਪਾਂ ਥੋੜਾ ਜਿਹਾ ਲਾਈਟਾਂ ਲੂਟਾਂ ਆਫ ਕਰ ਦਈਏ, ਠੀਕ ਆ। ਤੇ ਬਸ ਹੁਣ ਤੁਸੀਂ ਕਿਆ ਲਿਆਣਾ ਹੈ ਉਹ ਮੈਂ ਫੇਰ ਦੱਸੂੰਗੀ, ਸ਼ਾਇਦ ਮੈਂ ਨਾ ਵੀ ਦੱਸਾਂ, ਜ਼ਰੂਰੀ ਥੋੜੀ ਕਿ ਤੁਹਾਨੂੰ ਸਾਰੀਆਂ ਗੱਲਾਂ ਦੱਸੀ ਜਾਈਏ। ਸੋ ਮਿਲਦੇ ਹਾਂ ਥੋੜੀ ਦੇਰ ਬਾਅਦ, ਹਲੇ ਵਲੌਗ ਦੀ ਸਮਾਪਤੀ ਨਹੀਂ ਕਰਦੇ। ਦੀਦੀ ਨੂੰ ਮੈਨੂੰ ਬਹੁਤ ਠੰਡ ਲੱਗਦੀ ਹੈ, ਠੀਕ ਆ, ਪਰ ਬਾਜ਼ਾਰ ਜ਼ਰੂਰ ਜਾਣਾ। ਤੁਹਾਨੂੰ ਪਤਾ ਮੇਰੇ ਜੀਜਾ ਜੀ ਵਾਸਤੇ ਕੁਛ ਲੈਣ ਜਾਣਾ ਹੈ, ਹੈਂ? ਆਪਣੇ ਵਾਸਤੇ ਕੁਛ ਨਹੀਂ ਲੈਣ ਜਾਣਾ, ਮੇਰੇ ਜੀਜਾ ਜੀ ਵਾਸਤੇ ਲੈਣ ਜਾਣਾ ਹੈ, ਠੀਕ ਆ। ਕਿਆ ਲਿਆਉਂਗੇ ਤੁਹਾਨੂੰ ਜ਼ਰੂਰ ਦੱਸੂੰਗੀ, ਠੀਕ ਆ, ਸ਼ਾਇਦ ਨਾ ਵੀ ਦੱਸਾਂ, ਇੰਤਜ਼ਾਰ ਨਾ ਕਰਿਓ। ਦੇਖੋ ਜੀ, ਅਸੀਂ ਹੁਣੇ ਆਏ ਆ ਤੇ ਪੈਸੇ ਦੀਦੀ ਨੇ ਬਚਾ ਲਏ ਫਿਰ ਵੀ ਬਹੁਤ ਬਰਕਤ ਰਹਿ।
ਮੇਰੇ ਪੈਸੇ ਵੀ ਨਿਗਾਹ ਰੱਖ ਚੰਗਾ।
ਸੋ ਦੋਸਤੋ, ਸਮਾਨ ਅਸੀਂ ਬਹੁਤ ਲਿਆਂਦਾ ਹੈ, ਠੀਕ ਆ, ਸਾਰਾ ਸਾਰਾ ਮੇਰੀ ਦੀਦੀ ਦਾ, ਆਪਣਾ ਕੁਝ ਨਹੀਂ ਹੈਗਾ। ਸੋ ਉੱਨ ਦੀਦੀ ਨੇ ਨਾ ਉੱਨ ਲਿਆਂਦੀ ਆ, ਉਹ ਦਿਖਾ ਦਿੰਦੀ ਹਾਂ ਤੁਹਾਨੂੰ। ਤੇ ਆਹ ਮੇਰੀ ਦੀਦੀ ਨੇ ਉੱਨ ਲਿਆਂਦੀ ਆ, ਜੀਜਾ ਦਾ ਸਵੈਟਰ ਬੁਣਨਾ ਹੈ।
ਹੂੰ, ਸਵੈਟਰ ਵੀ ਲਿਆਂਦਾ ਇੱਕ।
ਹਾਂ, ਮੇਰੇ ਜੀਜਾ ਜੀ ਦਾ ਸਵੈਟਰ ਵੀ ਲਿਆਂਦਾ, ਉਹ ਵੀ ਦਿਖਾਊਗੀ ਦੀਦੀ ਮੇਰੀ। ਮੇਰੇ ਜੀਜਾ ਜੀ ਵਾਸਤੇ ਸਵੈਟਰ ਲਿਆਂਦਾ ਹੈ। ਵਾਹ ਬਈ ਵਾਹ, ਕਿਆ ਬਾਤ ਹੈ! ਦੇਖੋ ਕਿੰਨਾ ਪਿਆਰਾ ਸਵੈਟਰ ਹੈ। ਉੱਨ ਵੀ ਲਿਆਂਦੀ ਆ, ਕਹਿੰਦੀ ਹੁਣ ਮੈਂ ਲਾਉਂਗੀ ਤਾਂ ਕਿ ਦੋ ਤਿੰਨ ਮਹੀਨੇ ਤੇ ਬੁਣ ਹੋਊਗਾ। ਠੀਕ ਆ ਜੀ, ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਹੁਣੇ ਕਰਦੇ ਆ। ਬਾਕੀ ਚਲ ਤੁਹਾਨੂੰ ਦੱਸੇ ਦਿੰਨੀ ਆ, ਕੋਈ ਨਹੀਂ। ਤੇ ਰਜਾਈਆਂ ਦੇ ਕਵਰ ਆ, ਉਹ ਚਾਹੀਦੇ ਸੀ, ਘਰ ਦੀਆਂ ਸੌ ਚੀਜ਼ਾਂ ਹੁੰਦੀਆਂ। ਤਾਂ ਵਲੌਗ ਦੀ ਆਪਾਂ ਸਮਾਪਤੀ ਕਰਦੇ ਆ ਤੇ ਹੁਣ ਆਪਾਂ ਚਾਹ ਪੀਂਦੇ ਆ। ਵਲੌਗ ਪੂਰਾ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਿਓ ਪਲੀਜ਼। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। Okay, bye.